ਇਸ ਵਕਤ ਤੁਸੀਂ ਦੇਖ ਸਕਦੇ ਹੋ ਇੰਡੋ ਬ੍ਰਿਟਿਸ਼ ਸਕੂਲ ਦੀ ਇੱਕ ਬੱਸ ਹੈ ਜਿਹੜੀ ਅ, ਦਲੱਦੀ ਪਿੰਡ ਦੇ ਨਾਲ ਇੱਕ ਚੋਆ ਜਾਂਦਾ ਹੈ, ਜਿਹਨੂੰ ਨਾਲਾ ਕਹਿ ਦਿੱਤਾ ਜਾਂਦਾ ਹੈ, ਉਦੋਂ ਸਕੂਲ ਦੀ ਬੱਸ ਪਲਟੀ ਹੈ। ਤੁਸੀਂ ਦੇਖ ਸਕਦੇ ਹੋ। ਇਹ ਪਤਾ ਕਰਦੇ ਆ ਵੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ। ਇਹ ਰਾਹ ਮੈਨੂੰ ਲੱਗਦਾ ਨਹੀਂ ਵੀ ਕੋਈ ਬਣਿਆ ਹੋਊਗਾ ਇਸ ਆਉਣ ਨੂੰ, ਪਰ ਕਿਤੇ ਨਾ ਕਿਤੇ ਦੇਖਦੇ ਹਾਂ, ਗੱਲਬਾਤ ਕਰਦੇ ਹਾਂ ਵੀ। ਕੀ ਨਾਮ ਹੈ ਵੀਰੇ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਅਹ ਤੁਹਾਡੇ ਬੱਚੇ ਪੜ੍ਹਦੇ ਨੇ? ਕਿਹੜੇ ਸਕੂਲ 'ਚ?
ਹਾਂਜੀ, ਮੇਰੀ ਇੱਕ ਇੱਕ ਬੇਟੀ ਹੈ ਜੀ, ਇੰਡੋ ਬ੍ਰਿਟਿਸ਼ ਸਕੂਲ।
ਅੱਛਾ, ਜਦੋਂ ਤੁਹਾਨੂੰ ਫੋਨ ਜਾਂਦਾ ਫਿਰ ਕੀ ਤੁਹਾਨੂੰ ਇੱਕੋ ਲਖਤ ਭੱਜਣਾ ਪੈਂਦਾ?
ਨਹੀਂ, ਸਾਨੂੰ ਤਾਂ ਇਹੀ ਫੋਨ ਆ ਗਿਆ ਵੀ ਵੈਨ ਪਲਟ ਗਈ ਨਾਲੇ 'ਚ। ਚਲੋ ਜਦੋਂ ਅਸੀਂ ਆਏ, ਇਹਨਾਂ ਨੇ ਕਕਰਾਲੇ ਦਿਆਂ ਨੇ ਮਦਦ ਨਾਲ, ਇੱਕ ਵੀਰ ਉਰੇ ਨਜ਼ਦੀਕ ਸੀ ਤਾਂ ਖੇਤੀ ਕਰਦਾ ਸੀ ਤੇ ਕੁਝ ਵੱਡੇ ਬੱਚੇ ਸੀ, ਉਹਨਾਂ ਨੇ ਬੱਚੇ ਕੱਢ ਲਏ ਸੀ ਸਾਡੇ ਆਉਂਦੇ ਨੂੰ ਤੇ ਸ਼ੀਸ਼ੇ ਭੰਨ ਕੇ ਕੱਢੇ ਨੇ।
ਖੇਤੀ ਕਰਦਾ, ਹੂੰ
ਤੇ ਬਿਲਕੁਲ ਵੈਨ ਜਿਹੜੀ ਦੇਖੋ ਤੁਸੀਂ ਪਾਣੀ 'ਚ ਡੁੱਬੀ ਹੋਈ ਆ।
ਹੂੰ
ਤੇ ਇਹ ਲਾਪਰਵਾਹੀ ਆਪਾਂ ਸਕੂਲ ਦੀ ਵੀ ਕਹਿ ਸਕਦੇ ਹਾਂ ਤੇ ਪ੍ਰਸ਼ਾਸਨ ਦੀ ਵੀ ਸਰ ਲਾਪਰਵਾਹੀ ਓ ਆ।
ਹੂੰ
ਤੁਸੀਂ ਦੇਖੋ ਆ ਕਿ ਨਾਲਾ ਬਿਲਕੁਲ ਸੜਕ ਦੇ ਨਾਲ ਲੱਗਿਆ ਪਿਆ।
ਹੂੰ
ਪ੍ਰਸ਼ਾਸਨ ਇਸ ਚੀਜ਼ 'ਚ ਬਿਲਕੁਲ ਲਾਪਰਵਾਹ ਹੈ। ਇਹ ਸਰਕਾਰ ਆ ਜਿਹੜੀ ਪੰਜਾਬ ਸਰਕਾਰ, ਬਿਲਕੁਲ ਫੇਲ ਸਰਕਾਰ ਆ। ਲੋਕਾਂ ਤੇ ਨਜਾਇਜ਼ ਪਰਚੇ ਕਰਨੇ, ਉਹ ਚੀਜ਼ ਇਹਨਾਂ ਲਵੇ ਪਹਿਲ ਤੇ ਆ। ਇੱਕ ਐਸ ਐਸ ਐਫ ਬਣਾਈ ਹੈ ਇਹਨਾਂ ਨੇ, ਦੇਖੋ ਤੁਹਾਡੇ ਸਾਹਮਣੇ ਆ ਕੇ ਕੋਈ ਖੜਿਆ ਉਰੇ ਐਸ ਐਸ ਐਫ ਦਾ?
ਹੂੰ ਹੂੰ
ਕੋਈ ਐਂਬੂਲੈਂਸ ਆਈ ਹੋਵੇ? ਕੋਈ ਐਂਬੂਲੈਂਸ ਨਹੀਂ ਆਈ, ਕੋਈ ਨਹੀਂ ਉਰੇ ਆ ਕੇ ਖੜਿਆ, ਨਾ ਕਿਸੇ ਨੇ ਆ ਕੇ ਉਰੇ ਪੁੱਛਿਆ।
ਐਸਐਸਐਫ ਤਾਂ ਰੋਡ ਲਈ ਬਣੀ ਹੋਈ ਹੈ ਇਹ।
ਨਹੀਂ ਸਰ, ਰੋਡ ਲਈ ਤਾਂ ਕੋਈ ਉਹਨਾਂ ਦੀ ਜ਼ਿੰਮੇਵਾਰੀ ਤਾਂ ਹੋਊਗੀ ਨਾ।
ਹੂੰ
ਕੋਈ ਐਂਬੂਲੈਂਸ ਕੁਛ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਲੱਗਿਆ।
ਹੂੰ
ਸਕੂਲ ਵਾਲਿਆਂ ਦਾ ਘੰਟੇ ਇੱਕ ਘੰਟੇ ਬਾਅਦ ਜ਼ਰੂਰ ਪਹੁੰਚੇ ਨੇ, ਉਹ ਵੀ ਪ੍ਰਿੰਸੀਪਲ ਸਾਹਿਬ ਨਹੀਂ ਪਹੁੰਚੇ, ਜਿਹੜਾ ਵੈਨ ਇੰਚਾਰਜ ਨੇ ਉਹ ਪਹੁੰਚੇ ਨੇ।
ਠੀਕ ਹੈ।
ਪ੍ਰਿੰਸੀਪਲ ਦੀ ਵੀ ਕਿਸੇ ਦੀ ਕੋਈ ਜ਼ਿੰਮੇਵਾਰੀ ਤਾਂ ਹੋਵੇਗੀ ਨਾ ਇੱਥੇ। ਇੱਕ ਵਾਰੀ ਅਸੀਂ ਆਪਣੇ ਬੱਚੇ ਵੈਨ 'ਚ ਲੱਦ ਤੇ, ਉਦੋਂ ਬਾਅਦ ਤਾਂ ਸਾਨੂੰ ਕੋਈ ਪਤਾ ਨਹੀਂ ਨਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਹੂੰ ਹੂੰ
ਘੱਟੋ ਘੱਟ ਪ੍ਰਿੰਸੀਪਲ ਸਾਹਿਬ ਨੂੰ ਉਰੇ ਆਉਣਾ ਚਾਹੀਦਾ ਸੀ, ਬੱਚਿਆਂ ਦੀ ਸਾਰ ਜੋ ਵੀ ਆ ਲੈਣੀ ਚਾਹੀਦੀ ਸੀ ਸਰ।
ਬੱਚੇ ਠੀਕ ਨੇ ਤੁਹਾਡੇ?
ਬੱਚੇ ਤਾਂ ਬਿਲਕੁਲ ਠੀਕ ਨੇ ਸਰ, ਚਲੋ ਪਰਮਾਤਮਾ ਦਾ ਸ਼ੁਕਰ ਆ।
ਠੀਕ ਹੈ।
ਤੇ ਵੈਸੇ ਉਹ ਲਿਬੜੇ ਬਹੁਤ ਹੋਏ ਸੀ, ਬਚਤ ਰਹਿ ਗਈ, ਚਲੋ ਉਹ ਤਾਂ ਬਚਤ, ਪਰ ਹੁਣ ਅੱਗੇ ਵਾਸਤੇ ਇਹੋ ਜਿਹੀਆਂ ਲਾਪਰਵਾਹੀਆਂ ਨਾ ਹੋਣ, ਉਹਦੇ ਵਾਸਤੇ ਕੀ ਕਰ ਰਹੇ ਹਾਂ ਆਪਾਂ?
ਹੂੰ
ਦੇਖੋ ਤੁਸੀਂ ਇਹ ਸੜਕ ਦਾ, ਤੁਸੀਂ ਸੜਕ ਦਾ ਮੇਰੇ ਹਾਲ ਦਿਖਾਓ ਤੁਸੀਂ
ਜਿਵੇਂ ਲਗਾ ਲਗਾਤਾਰ ਲਗਾਤਾਰ ਮੀਂਹ ਪੈਂਦਾ ਰਿਹਾ ਹੈ, ਲਗਾਤਾਰ।
ਸਰ। ਇਹ ਤੁਸੀਂ ਦਿਖਾਓ ਇੱਧਰ ਆ ਜੀਰੀ ਡੁੱਬੀ ਹੋਈ ਸੀ, ਜਿਹੜੀ ਇਹ ਜੀਰੀ ਆ ਇਹ ਕੱਲ੍ਹ ਡੁੱਬੀ ਹੋਈ ਸੀ।
ਹੂੰ ਹੂੰ ਠੀਕ ਹੈ।
ਚਲੋ ਬੱਚਿਆਂ ਦੀ ਕਿਸਮਤ ਲਾ ਲਓ, ਸਾਡੀ ਕਿਸਮਤ ਲਾ ਲਓ, ਇਹ ਅੱਜ ਡਰੇਨ ਆ ਜਿਹੜਾ ਥੋੜ੍ਹਾ ਜਿਹਾ ਨੀਵਾਂ ਚੱਲ ਰਿਹਾ, ਜੇ ਕਿਤੇ ਡੁੱਬਿਆ ਹੁੰਦਾ ਇੱਕ ਵੀ ਬੱਚਾ ਨਹੀਂ ਨਿਕਲਦਾ ਸੀ ਸਰ, ਵੱਡਾ ਨੁਕਸਾਨ ਹੋਣੋਂ ਬਚਾਅ ਹੋ ਗਿਆ।
ਹੂੰ ਹੂੰ ਹੂੰ, ਵੱਡਾ ਨੁਕਸਾਨ ਬੱਚੇ ਬਹੁਤ ਵੱਡਾ ਨੁਕਸਾਨ। ਕਿਹੜਾ ਸਕੂਲ ਹੈ ਜਿਹਦੀ ਜਿਹਦੀ ਬੱਸ ਪਲਟੀ ਹੈ?
ਹਾਂਜੀ ਵੀਰ ਜੀ, ਇੰਡੋ ਬ੍ਰਿਟਿਸ਼ ਜੀ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਕਿ ਮਤਲਬ ਜਦੋਂ ਫੋਨ ਜਾਂਦਾ ਤੁਹਾਨੂੰ ਪਤਾ ਲੱਗਦਾ, ਕਿਸ ਤਰ੍ਹਾਂ ਬੀਤਦੀ ਹੈ ਤੁਹਾਡੇ ਤੇ?
ਸਾਡੇ ਤੇ ਬਹੁਤ ਮਾੜੀ ਬੀਤੀ ਹੈ ਜੀ। ਜਦੋਂ ਵੀ ਜਦੋਂ ਅਸੀਂ ਇੱਥੇ ਆਏ ਆ ਜੀ, ਉਰੇ ਕੋਈ ਵੀ ਪ੍ਰ- ਪ੍ਰਸ਼ਾਸਨ ਦਾ ਨਾ ਸਕੂਲ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਜੀ।
ਠੀਕ ਹੈ, ਕਿੰਨੇ ਟਾਈਮ ਬਾਅਦ ਪਹੁੰਚੇ ਹੋ?
ਉਹ ਡੇਢ ਘੰਟੇ ਬਾਅਦ ਪਹੁੰਚੇ ਨੇ ਜੀ ਸਕੂਲ ਵਾਲੇ ਜੀ।
ਸਕੂਲ ਆਏ ਤੇ ਕੀ ਲੱਗਿਆ ਜਦੋਂ ਅ, ਸੱਟ ਕੇ ਸੱਟ ਵੱਜੀ ਤਾਂ ਨਹੀਂ ਕਿਸੇ ਬੱਚੇ ਦੇ?
ਹਾਂਜੀ। ਨਾ ਜੀ, ਬੱਚ- ਬ- ਸੱਟ ਸ- ਸੱਟ ਤੋਂ ਬਚਾ ਰਹਿ ਗਿਆ ਜੀ, ਪਰ ਵਿੱਚ, ਅ, ਗੱਡੀ ਪਾਣੀ 'ਚ ਡੁੱਬ ਗਈ ਤੀ ਜੀ।
ਸੱਟ ਵੇਟ ਤੋਂ ਬਚਤ ਰਹਿ ਗਏ। ਠੀਕ ਹੈ, ਵੱਡਾ ਨੁਕਸਾਨ ਹੋ ਸਕਦਾ ਜੀ ਬੱਚਿਆਂ ਦਾ?
ਹਾਂਜੀ, ਬਹੁਤ ਜ਼ਿਆਦਾ ਹੋ ਸਕਦਾ ਸੀ। ਇੱਕ ਦੋ ਬੱਚਿਆਂ ਨੇ ਜਿਹੜੇ ਵੱਡੇ ਸੀ, ਉਹਨਾਂ ਨੇ ਬੱਚੇ ਕੱਢੇ ਨੇ ਜੀ ਸ਼ੀਸ਼ੇ ਭੰਨ ਕੇ ਜੀ।
ਠੀਕ ਹੈ, ਓਕੇ, ਤੇ ਕੀ ਮੰਗ ਕਰਦੇ ਹੋ?
ਹਾਂਜੀ। ਇਹ ਸਕੂਲ ਦੀ ਲਾਪਰਵਾਹੀ ਹੈ ਜੀ ਸਭ ਤੋਂ ਜ਼ਿਆਦਾ ਵੀ ਜਿਹੜੇ ਲੇਟ ਆਏ ਨੇ ਜੀ ਇੱਥੇ, ਡੇਢ ਘੰਟਾ ਲੇਟ ਪਹੁੰਚੇ ਨੇ ਜੀ।
ਅੱਛਾ, ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ ਜੀ।
ਤੁਹਾਡੇ ਬੱਚਿਆਂ ਦਾ ਕੀ ਨਾਮ, ਕਿੰਨਵੀਂ ਕਲਾਸ ਚ ਨੇ?
ਤੇਜਵੀਰ ਸਿੰਘ ਥਰਡ ਚ ਨੇ ਜੀ।
ਥਰਡ ਚ।
ਤੇਜਵੀਰ ਸਿੰਘ, ਜਸਨੂਰ ਕੌਰ।
ਤੇ ਕੀ ਇਨਸਾਫ ਮੰਗਦੇ ਹੋ?
ਅਸੀਂ ਤਾਂ ਇਹੀ ਇਨਸਾਫ ਮੰਗਦੇ ਵੀ ਸਕੂਲ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਨਾਲੇ ਵੀ ਜਿਹੜੇ ਇਹਨਾਂ ਨੇ ਲੇਟ ਆ ਪਹੁੰਚੇ ਨੇ ਜੀ। ਠੀਕ ਹੈ।
ਰਾਜ ਜੀ, ਅਹ ਬੱਚਿਆਂ ਨੂੰ ਫਿਰ ਤੁਸੀਂ ਕੱਢਿਆ?
ਹਾਂਜੀ, ਮੈਂ ਕੱਢੇ ਸ਼ੀਸ਼ਾ ਤੋੜ ਕੇ। ਮੈਂ ਪਿੱਛੇ ਬੈਠਾ ਸੀ ਐਂਡ ਤੇ ਆਪਣੇ, ਮੇਰੇ ਪਿੱਛੇ ਸ਼ੀਸ਼ਾ ਸੀ ਜੀ, ਉਹਨੂੰ ਮੈਂ ਮੁੱਕਾ ਮਾਰ ਕੇ ਤੋੜਿਆ ਜੀ।
ਠੀਕ
ਅਤੇ ਉਹ ਤੋਂ ਬਾਅਦ ਟੁੱਟਣ ਤੋਂ ਬਾਅਦ ਸਾਰੇ ਬੱਚੇ ਬਾਹਰ ਕੱਢੇ, ਉਹ ਤੋਂ ਬਾਅਦ ਉਹਨਾਂ ਦੇ ਬੈਗ ਕੱਢੇ ਜੀ।
ਅੱਛਾ,
ਫਿਰ ਸਾਰਿਆਂ ਦੇ ਘਰੇ ਫੋਨ ਕਰਾ ਕਰਕੇ ਜੀ ਉਹਨਾਂ ਨੂੰ ਘਰੇ ਪਹੁੰਚਾ ਤਾ ਸਾਰੇ ਬੱਚਿਆਂ ਨੂੰ।
ਠੀਕ ਹੈ,
ਸਾਰੇ ਠੀਕ ਨੇ ਜੀ, ਮਹਾਰਾਜ ਦੀ ਕਿਰਪਾ ਜੀ।
ਠੀਕ। ਜਵਾਕ ਸਾਰੇ ਮਤਲਬ ਸਕੂਲ ਦਾ ਪ੍ਰਸ਼ਾਸਨ ਪਹੁੰਚਿਆ ਕੋਈ ਸਕੂਲ ਵੱਲੋਂ?
ਬਹੁਤ ਲੇਟ ਹੋ ਗਏ, ਘੰਟੇ ਤੋਂ ਉੱਪਰ ਟਾਈਮ ਹੋ ਗਿਆ, ਉਹ ਤੋਂ ਬਾਅਦ ਆਏ ਨੇ ਜੀ ਇਹ।
ਅੱਛਾ, ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ। ਮੰਗ ਇਹ ਕਰਦੇ, ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਜੀ ਅਤੇ ਹੈ ਨਾ ਆਪਣਾ
ਠੀਕ ਹੈ, ਹਾਂਜੀ, ਟਾਈਮ ਟੇਬਲ ਸਕੂਲ ਦਾ।
ਹੋਰ ਟਾਈਮ ਟੇਬਲ ਸਕੂਲ ਦਾ ਜਿਵੇਂ ਲਾ ਲਓ ਵੀ ਜਲਦੀ ਵੀ, ਕਈ ਵਾਰ ਸਾਡੇ ਇੱਥੇ ਫਾਟਕ ਲੱਗ ਜਾਂਦੇ, ਤਾਂ ਕਰਕੇ ਸਾਡੀ ਵੈਨ ਲੇਟ ਹੋ ਜਾਂਦੀ ਹੈ ਵੀ ਅਤੇ ਡਰਾਈਵਰਾਂ ਨੂੰ ਕੁਛ ਨਾ ਕਿਹਾ ਫਿਰ ਉਹ ਹੌਲੀ ਆਉਣੀ ਅਤੇ ਇਹੋ ਜਿਹੀਆਂ ਦੁਰਘਟਨਾ ਦਾ ਨਾ ਹੋਣ।
ਠੀਕ ਹੈ। ਕਿਤੇ ਨਾ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ।
ਹਾਂ, ਕਿਤੇ ਨਾ ਕਿਤੇ ਡਰਾਈਵਰ ਦੀ ਗਲਤੀ ਹੈ। ਤੀਹ ਚਾਲੀ 'ਤੇ ਹੈਗੀ ਸੀ ਉਰੇ ਬੱਸ।
ਅੱਛਾ,
ਇਹ ਵੀ ਇੰਨਾ ਭਜਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ।
ਠੀਕ ਹੈ।
ਹਾਂਜੀ।
ਕੀ ਨਾਮ ਹੈ ਵੀਰੇ?
ਨਰਿੰਦਰ ਸਿੰਘ ਆ ਜੀ, ਪਿੰਡ ਕਕਰਾਲੇ ਤੋਂ ਜੀ।
ਠੀਕ ਹੈ ਵੀਰੇ,
ਵੀਰ ਜੀ, ਇਹ ਜਿਹੜੀ ਗੌਰਮੈਂਟ ਦੀ ਆਪਾਂ ਅਸੀਂ ਵੀ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ, ਇੱਕ ਤਾਂ ਸਕੂਲਾਂ ਕਰਕੇ, ਇੱਕ ਹਸਪਤਾਲਾਂ ਕਰਕੇ, ਇਹ ਦੋ ਗੱਲਾਂ ਕਰਕੇ ਆਪਾਂ ਨੇ ਵੋਟਾਂ ਪਾਈਆਂ ਤੀਆਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਜਿਹੜੇ ਸਰਕਾਰੀ ਸਕੂਲ ਨੇ, ਸਾਡੇ ਪਿੰਡ ਦੇ ਵਿੱਚ ਦੋ ਸਕੂਲ ਨੇ ਸਰਕਾਰੀ, ਉਹਨਾਂ ਦੇ ਵਿੱਚ ਮੇਰਾ ਬੱਚਾ ਵੀ ਨਹੀਂ ਪੜ੍ਹਦਾ, ਮੇਰਾ ਬੱਚਾ ਵੀ ਊਸ਼ਾ ਮਾਤਾ ਦੇ ਵਿੱਚ ਪੜ੍ਹਦਾ।
ਠੀਕ ਹੈ ਜੀ।
ਉਹਦਾ ਕਾਰਨ ਇਹ ਹੈ, ਇਹਨਾਂ ਦਾ ਸਿਲੇਬਸ ਬਹੁਤ ਘਟੀਆ। ਪੰਜਾਬ ਬੋਰਡ ਦਾ ਜਿਹੜਾ ਸਿਲੇਬਸ ਆ, ਉਹ ਬਹੁਤ ਨੀਵੇਂ ਪੱਧਰ ਦਾ ਸਿਲੇਬਸ ਆ। ਉਹੀ ਪੁਰਾਣਾ ਸਿਲੇਬਸ ਚੱਲ ਰਿਹਾ ਜਿਹੜਾ ਅਸੀਂ ਨੇ ਪੜ੍ਹਿਆ ਸੀ। ਉਹ ਸਿਲੇਬਸ ਚੇਂਜ ਹੋਣਾ ਚਾਹੀਦਾ ਤਾਂ ਕਿ ਅਸੀਂ ਆਪਦੇ ਸਕੂਲ ਇਹਨਾਂ ਸਕੂਲਾਂ 'ਚ ਪੜ੍ਹਾ ਸਕੀਏ ਆਪਦੇ ਬੱਚਿਆਂ ਨੂੰ। ਆਪਦੇ ਬੱਚਿਆਂ ਨੂੰ ਅਸੀਂ ਪ੍ਰਾਇਮਰੀ ਸਕੂਲ ਸਾਡੇ ਪਿੰਡ ਹੈਗਾ, ਇੰਨਾ ਵੱਡਾ ਸਕੂਲ ਆ ਜੀ, ਉੱਥੇ ਪੜ੍ਹਾਈਏ। ਜੇ ਸਿਲੇਬਸ ਤੇ ਟੀਚਰ ਵਧੀਆ ਹੋਣਗੇ ਤਾਂ ਅਸੀਂ ਪੜ੍ਹਾਵਾਂਗੇ। ਸਾਡੀ ਮਜਬੂਰੀ ਆ ਹੋਰ ਸਕੂਲਾਂ। ਇਹ ਤਾਂ ਚਲੋ ਇਹਦੇ ਕਰਕੇ ਹੋ ਗਿਆ ਹਾਦਸਾ। ਧੁੰਦ ਦੇ ਵਿੱਚ ਕੀ ਹਾਲ ਹੁੰਦਾ, ਦਸੰਬਰ ਦੇ ਮਹੀਨੇ ਦੇਖ ਲਓ ਤੁਸੀਂ ਧੁੰਦ। ਪੰਜਾਬ ਦੇ ਵਿੱਚ ਹਰੇਕ ਸਾਲ ਸੌ ਡੇਢ ਸੌ ਐਕਸੀਡੈਂਟ ਹੁੰਦਾ ਜੀ, ਕਿੰਨੇ ਬੱਚੇ ਮਰ ਰਹੇ ਨੇ।
ਜਿਵੇਂ ਜਿਵੇਂ ਮੀਂਹ ਜਿਵੇਂ ਮੀਂਹ ਪੈ ਰਿਹਾ ਲਗਾਤਾਰ ਹੜ੍ਹਾਂ ਦੇ, ਜੇ ਬੱਸ ਭਰੀ ਹੁੰਦੀ ਤਾਂ ਬੱਚਿਆਂ ਦੀ ਜਾਨ ਨੂੰ ਤਾਂ ਖਤਰਾ ਸੀ ਵੱਡਾ।
ਇਹਦਾ ਖਤਰਾ ਜੀ, ਇਹ ਤਾਂ ਫੁੱਲ ਭਰਿਆ ਚੱਲਦਾ ਜੀ, ਸਾਰੇ ਨਾਭੇ ਦਾ ਪਾਣੀ ਇਹ ਨਾਲੇ ਦੇ ਵਿੱਚ ਪਾਤਾ, ਦਲੱਦੀ ਦੇ ਕੋਲ ਦੀ ਨਾਲਾ ਲੰਘਦਾ ਜੀ, ਇਹ ਬਿਲਕੁਲ ਫੁੱਲ ਓਵਰਫਲੋ, ਸੜਕ ਦੇ ਉੱਤੇ ਪਾਣੀ ਫਿਰਦਾ ਸੀ, ਇੰਨਾ ਪਾਣੀ ਸੀ।
ਹੂੰ ਹੂੰ
ਇਹ ਤਾਂ ਰੱਬ ਦੀ ਕਿਰਪਾ ਨਾਲ ਅੱਜ ਪਾਣੀ ਉਤਰ ਗਿਆ, ਜੇ ਕਿਤੇ ਪਾਣੀ ਨਾ ਉਤਰਿਆ ਹੁੰਦਾ ਤਾਂ ਬਹੁਤ ਜ਼ਿਆਦਾ ਹਾਦਸਾ ਭਿਆਨਕ ਹੋਣਾ ਸੀ।
ਕੀ ਇਹ ਕਕਰਾਲੇ ਤੋਂ ਜਾਂ ਦੂਜੇ ਕਲਾਰਾ ਤੋਂ ਇੱਧਰ ਦੀ ਬੱਸ ਬੜੇ ਰੋਡ ਤੇ ਨਹੀਂ ਆ ਸਕਦੀ, ਛੋਟੇ ਰੋਡ ਤੇ ਕਿਉਂ?
ਬੜੇ ਰੋਡ ਤੇ ਤਾਂ ਨਹੀਂ ਜਾਂਦੀ ਜੀ, ਉੱਥੇ ਫਾਟਕ ਲੱਗਿਆ ਹੋਇਆ, ਫਾਟਕ ਤੇ ਤਿੰਨ ਤਿੰਨ ਟ੍ਰੇਨਾਂ ਆਉਂਦੀਆਂ ਨੇ ਜੀ, ਪੌਣਾ ਪੌਣਾ ਘੰਟਾ, ਇੱਕ ਇੱਕ ਘੰਟਾ ਅਸੀਂ ਫਾਟਕ ਤੇ ਖੜਦੇ ਹਾਂ।
ਹੂੰ
ਅਸੀਂ ਵੀ ਖੇਤਾਂ ਨੂੰ ਜਾਣਾ ਹੁੰਦਾ, ਇੱਕ ਇੱਕ ਘੰਟਾ ਫਾਟਕ ਤੇ। ਨਾ ਕੋਈ ਇੱਥੇ ਅੰਡਰ ਬ੍ਰਿਜ ਬਣ ਰਿਹਾ ਜੀ। ਅੰਡਰ ਬ੍ਰਿਜ ਕਈ ਵਾਰੀ ਮਿਣ ਕੇ ਲੈ ਗਏ, ਪਰ ਕਹਿੰਦੇ ਨੇ ਘੱਟ ਘੱਟ ਲੰਘੀ ਆ ਆਵਾਜਾਈ, ਤਾਂ ਇੱਥੇ ਅੰਡਰ ਬ੍ਰਿਜ ਵੀ ਨਹੀਂ ਬਣ ਰਿਹਾ।
ਹੂੰ
ਕਈ ਵਾਰੀ ਮੰਗ ਅਸੀਂ ਦੇ ਆਏ ਹਾਂ ਜੀ ਇਹ।
ਠੀਕ ਹੈ। ਬਿਆਨ ਦੇ ਕੇ ਬਿਆਨ ਦੇ ਕੇ ਜਾਓ ਪਲੀਜ਼, ਬਿਆਨ ਦੇ ਕੇ ਜਾਓ ਜੀ। ਕੀ ਕਹਿਣਾ ਚਾਹੁੰਦੇ ਹੋ ਸਕੂਲ ਦੀ ਬੱਸ? ਅਹ, ਇੱਕ ਮਿੰਟ, ਥੱਲੇ ਇੱਕ ਥੱਲੇ ਕਰ ਲਓ ਪਲੀਜ਼, ਥੱਲੇ ਕਰ ਲਓ ਪਲੀਜ਼, ਸ਼ੀਸ਼ਾ ਥੱਲੇ ਕਰ ਲਓ ਜੀ ਪਲੀਜ਼। ਕੀ ਕਹਿਣਾ ਚਾਹੁੰਦੇ ਹੋ ਮੈਡਮ?
ਬੱਚੇ ਬਿਲਕੁਲ ਠੀਕ ਠਾਕ ਨੇ ਜੀ ਸਾਰੇ।
ਠੀਕ ਹੈ,
ਠੀਕ ਹੈ ਜੀ। ਬੱਸ ਦੇ ਸਾਡੇ ਸਾਰਾ ਕੁਛ ਸਪੀਡ ਗਵਰਨਰ, ਜੀ ਪੀ ਐਸ, ਸਾਰੀ ਸਾਰੀ ਕਾਰਵਾਈ ਸਭ ਪੂਰਾ ਸੀ।
ਠੀਕ ਹੈ,
ਬਸ ਇਹ ਡਰਾਈਵਰ ਦੀ ਗਲਤੀ ਹੈ ਕਿ ਬਈ ਸੜਕਾਂ ਇਹਦੇ ਨਾਲ ਟੁੱਟੀਆਂ ਪਈਆਂ ਨੇ ਬਾਰਿਸ਼ ਦੇ ਨਾਲ।
ਠੀਕ ਹੈ। ਤੁਸੀਂ ਟੀਚਰ ਹੋ ਜੀ ਉੱਥੇ?
ਮੈਂ ਉੱਥੇ ਵਾਈਸ ਪ੍ਰਿੰਸੀਪਲ ਹਾਂ ਜੀ।
ਵਾਈਸ ਪ੍ਰਿੰਸੀਪਲ, ਕੀ ਨਾਮ ਹੈ ਜੀ?
ਹਾਂਜੀ, ਨੀਰੂਪੁਰੀ ਜੀ।
ਠੀਕ ਹੈ।
ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਹੁਣ ਬੱਚਿਆਂ ਦਾ ਕਈਆਂ ਦੇ ਮੂੰਹ 'ਚ ਪਾਣੀ ਵੀ ਪਿਆ ਹੈ, ਕਿਸ ਤਰ੍ਹਾਂ ਦਾ ਆਹ ਵੱਡਾ ਹਾਦਸਾ ਉਹਨੂੰ ਟਲਿਆ?
ਬਸ ਬਹੁਤ ਬਹੁਤ ਸ਼ੁਕਰ ਹੈ, ਸਾਡੇ ਸਾਰੇ ਹੀ ਬੱਚੇ ਠੀਕ ਹੈ।
ਠੀਕ ਹੈ ਜੀ।
ਪਰਮਾਤਮਾ ਦਾ ਸ਼ੁਕਰ ਹੈ ਜੀ।
ਠੀਕ ਹੈ।
ਹਾਂਜੀ।
ਤੇ ਉਹਨਾਂ ਦਾ ਕੋਈ ਜੇ ਇਹਦਾ ਟ੍ਰੀਟਮੈਂਟ ਹੈ ਸਕੂਲ ਵੱਲੋਂ ਕਰਾਇਆ ਜਾਊਗਾ?
ਬਿਲਕੁਲ ਜੀ, ਅਸੀਂ ਸਾਰਾ ਉਹ ਕਰਾਂਗੇ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਕੋਈ ਬੱਚਾ ਬਿਲਕੁਲ ਠੀਕ ਨੇ ਸਾਰੇ।
ਠੀਕ। ਕੀ ਨਾਮ ਹੈ?
ਮੇਰਾ ਨਾਮ ਗੁਰਮੀਤ ਸਿੰਘ, ਇੰਚਾਰਜ ਮੈਂ ਚੌਂਕੀ ਸੀਟਾਂ ਵਾਲੇ ਆ ਤੈਨਾਤ ਹਾਂ।
ਠੀਕ ਹੈ ਸਰ। ਸਰ, ਜਿਹੜੀ ਇਹ ਬੱਸ ਪਲਟੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਕਰ ਰਹੇ ਹਾਂ, ਇਹਦੀ ਇਨਕੁਆਇਰੀ ਕਰ ਰਹੇ ਹਾਂ ਕਿ ਅੱਜ ਬੱਚੇ ਸੀ, ਇੱਕੀ ਬੱਚੇ ਸੀ, ਬਚਾਅ ਹੋ ਗਿਆ ਸਾਰਿਆਂ ਦਾ, ਗੱਡੀ ਨਾ ਤਿਲਕੀ।
ਠੀਕ ਹੈ ਜੀ, ਠੀਕ ਹੈ।
ਅੱਗੇ ਜੋ ਵੀ ਫਰਦਰ ਇਨਵੈਸਟੀਗੇਸ਼ਨ ਹੋਊਗੀ, ਕਾਰਵਾਈ ਕਰਾਂਗੇ।
ਇਹ ਕਾਰਨ ਕੀ ਹੋ ਸਕਦਾ ਵੀ ਜਿਹੜੀ ਇਹ ਬੱਸ ਡਿੱਗਣ ਦਾ ਕਾਰਨ, ਅਹ, ਟਾਇਰ ਸਲਿੱਪ ਹੋਇਆ, ਥੱਲੇ ਉਤਰ ਗਈ ਜਾਂ ਤੇਜ਼ ਸੀ?
ਇਹ ਵੇਖ ਰਿਹਾ ਇਹਦੇ ਬਾਰੇ ਵੀ ਕੀ ਗੱਲ ਹੋਈ ਹੈ।
ਠੀਕ ਹੈ।
ਹਾਂਜੀ, ਸਕੂਲ ਵਾਲੇ ਬੁਲਾਏ ਨੇ ਜੀ, ਆਏ ਨੇ।
ਤੇ ਸਕੂਲ ਨਾਲ ਗੱਲ ਹੋਈ ਹੈ? ਠੀਕ। ਬੱਚੇ ਸੇਫ ਨੇ ਸਾਰੇ?
ਹਾਂ, ਸਾਰੇ ਸੇਫ ਨੇ, ਸਾਰੇ ਠੀਕ ਨੇ।
ਠੀਕ।
ਸਭ ਨੂੰ ਵਧੀਆ, ਬੱਚੇ ਠੀਕ ਨੇ।
ਠੀਕ ਹੈ।